ਜਿਸ ਨੇ ਜਾਣ ਲਿਆ ਹੈ ਕਿ ਮੈਂ ਜਾਣ ਲਿਆ, ਉਸ ਦਾ ਗਿਆਨ ਘੜੇ ਵਿੱਚ ਬੰਦ ਹੋ ਗਿਆ। ਲੇਕਿਨ ਜਿਸ ਨੇ ਜਾਣਿਆ ਤੇ ਜਾਣਿਆ ਨਹੀਂ, ਉਸ ਦਾ ਗਿਆਨ ਖੁੱਲ੍ਹੇ ਆਕਾਸ਼ ਦੀ ਤਰ੍ਹਾਂ ਹੈ, ਕੋਈ ਸੀਮਾ ਨਹੀਂ। ਇਸ ਲਈ ਜਿਨ੍ਹਾਂ ਨੇ ਜਾਣਿਆ ਹੈ, ਜੋ ਪਰਮ ਗਿਆਨੀ ਹਨ, ਉਹਨਾਂ ਨੇ ਜਾਣਨ ਦਾ ਦਾਅਵਾ ਨਹੀਂ ਕੀਤਾ। ਜਿਨ੍ਹਾਂ ਨੇ ਦਾਅਵਾ ਕੀਤਾ ਹੈ ਉਹ ਗਿਆਨੀ ਹੋਣਗੇ, ਪਰ ਉਹ ਪਰਮ ਗਿਆਨੀ ਨਹੀਂ। ਗਿਆਨੀ ਤੁਹਾਨੂੰ ਯਾਤਰਾ ਤੇ ਲੈ ਕੇ ਜਾ ਸਕਦਾ ਹੈ। ਗਿਆਨੀ ਵਿਅਕਤੀ ਤੁਹਾਨੂੰ ਪਰਮਾਤਮਾ ਦੇ ਮੰਦਰ ਤੱਕ ਨਹੀਂ ਲੈ ਕੇ ਜਾ ਸਕਦਾ। ਸਿਰਫ ਜਿਹੜਾ ਪਰਮ ਗਿਆਨੀ ਹੈ ਉਹੀ ਤੁਹਾਨੂੰ ਪਰਮਾਤਮਾ ਦੇ ਮੰਦਰ ਤੱਕ ਲੈ ਕੇ ਜਾ ਸਕਦਾ ਹੈ। ਜਿਨ੍ਹਾਂ ਨੇ ਜਾਣਿਆ ਵੀ ਹੈ ਅਤੇ ਇਹ ਵੀ ਜਾਣਿਆ ਹੈ ਕਿ ਇਹ ਇੱਕ ਖਾਕ ਜਾਣਿਆ, ਸਭ ਜਾਣਨਾ ਦੋ ਕੌਡੀਆਂ ਦਾ ਹੈ। ਜਿਨ੍ਹਾਂ ਨੇ ਜਾਣਨ ਦੀ ਸੀਮਾ ਨੂੰ ਖਤਮ ਕਰ ਦਿੱਤਾ ਤੇ ਗੁਰੂ ਦੇ ਕੋਲ ਜਾ ਕੇ ਆਪ ਨੂੰ ਆਤਮ ਸਮਰਪਿਤ ਕਰ ਦਿੱਤਾ, ਉਹੀ ਹੀ ਪਰਮ ਗਿਆਨੀ ਦੇ ਮਾਰਗ ਉੱਤੇ ਚੱਲ ਸਕੇ ਹਨ। ਫਰੀਦ ਕਹਿੰਦਾ ਹੈ ਕਿ ਮੈਂ ਕੁਝ ਨਹੀਂ ਜਾਣਦਾ, ਕਿਝ ਨਾ ਬੁਝੇ ਕਿਝ ਨਾ ਸੂਝੇ। ਨਾ ਕੁਝ ਜਾਣਦਾ ਹਾਂ, ਨਾ ਕੁਝ ਵਿਖਾਈ ਪੈਂਦਾ ਹੈ, ਅੰਨ੍ਹਾ ਹਾਂ ਬਿਲਕੁਲ, ਕਿਸੇ ਤਰ੍ਹਾਂ ਦੀ ਕੋਈ ਸਮਝ ਨਹੀਂ। ਇਹੀ ਪਰਮ ਗਿਆਨੀ ਦੇ ਗੁਣ ਹਨ। ਇਸ ਤੋਂ ਛੋਟੇ ਉੱਤੇ ਰਾਜੀ ਨਾ ਹੋਣਾ, ਇਸ ਤੋਂ ਛੋਟੇ ਉੱਤੇ ਰਾਜੀ ਹੋਏ ਤਾਂ ਖੇਡ ਖਿਡੌਣਿਆਂ ਵਾਂਗ ਹੀ ਪਟੇ ਜਾਓਗੇ। ਬਹੁਤ ਢੰਗ ਦੇ ਜਿਨ੍ਹਾਂ ਨਾਲ ਤੁਸੀਂ ਉਸ ਪਰਮ ਗਿਆਨ ਦੀ ਪ੍ਰਾਪਤੀ ਕਰ ਸਕਦੇ ਹੋ। ਫਰੀਦ ਪਰਮ ਗਿਆਨੀ ਦੀ ਭਾਸ਼ਾ ਬੋਲ ਰਹੇ ਹਨ। ਫਰੀਦ ਵਿੱਚ ਪਰਮ ਗਿਆਨੀ ਦੇ ਲੱਛਣ ਹਨ। ਬੜੀ ਮਿੱਠੀ ਭਾਸ਼ਾ ਹੈ। ਇੱਕ ਵਾਰ ਕੀ ਹੋਇਆ, ਫਰੀਦ ਯਾਤਰਾ ਉੱਤੇ ਨਿਕਲੇ ਆਪਣੇ ਚੇਲਿਆਂ ਦੇ ਨਾਲ। ਰਸਤੇ ਵਿੱਚ ਉਹ ਕਾਂਸ਼ੀ ਦੇ ਨੇੜਿਓਂ ਲੰਘਦੇ ਸਨ, ਤਾਂ ਕਾਂਸ਼ੀ ਜਾਂਦੇ ਹੋਏ ਉਹਨਾਂ ਦੇ ਚੇਲਿਆਂ ਨੇ ਕਿਹਾ, ਜੀ ਇੱਥੇ ਸੰਤ ਕਬੀਰ ਦਾ ਆਸ਼ਰਮ ਹੈ, ਉੱਥੇ 2 ਦਿਨ ਰੁਕਦੇ ਹਾਂ, ਆਰਾਮ ਵੀ ਹੋ ਜਾਏਗਾ, ਤੁਹਾਡਾ ਸਤਸੰਗ ਵੀ ਹੋ ਜਾਏਗਾ ਤੇ ਉਸ ਸਤਸੰਗ ਵਿੱਚੋਂ ਅੰਮ੍ਰਿਤ ਵੀ ਨਿਕਲੇਗਾ, ਅੰਮ੍ਰਿਤ ਵਰਖਾ ਵੀ ਹੋਏਗੀ, ਅਸੀਂ ਉਸ ਆਨੰਦ ਨੂੰ ਮਾਣਨਾ ਚਾਹੁੰਦੇ ਹਾਂ। ਉੱਧਰ ਦੂਜੇ ਪਾਸੇ ਕਬੀਰ ਨੂੰ ਵੀ ਉਹਨਾਂ ਦੇ ਚੇਲਿਆਂ ਨੇ ਕਿਹਾ ਕਿ ਜੀ ਬਾਬਾ ਫਰੀਦ ਇਸ ਪਿੰਡ 'ਚੋਂ ਲੰਘ ਰਹੇ ਹਨ, ਜੇ ਕਿਤੇ ਉਹ 2 ਦਿਨ ਸਾਡੇ ਕੋਲ ਰੁਕ ਜਾਣ ਤਾਂ ਦੋ ਪਰਮ ਗਿਆਨੀਆਂ ਵਿੱਚ ਪਰਮਾਤਮਾ ਦਾ ਧਿਆਨ ਦੀ, ਪਰਮਾਤਮਾ ਦੇ ਗਿਆਨ ਦੀ ਗੱਲ ਹੋਏਗੀ, ਉਸ ਵਿੱਚੋਂ ਵਰਖਾ ਹੋਵੇਗੀ ਜਿਸ ਨੂੰ ਅਸੀਂ ਆਨੰਦ ਦੀ ਤਰ੍ਹਾਂ ਮਾਣ ਲਵਾਂਗੇ। ਕਬੀਰ ਖੁਦ ਫਰੀਦ ਨੂੰ ਲੈਣ ਲਈ ਉੱਠੇ ਤੇ ਪਿੰਡ ਦੇ ਬਾਹਰ ਚਲੇ ਗਏ। ਦੋਵੇਂ ਗਲ ਮਿਲੇ, ਇੱਕ ਦੂਜੇ ਦੀਆਂ ਅੱਖਾਂ ਵਿੱਚ ਦੇਖਿਆ, ਪਰ ਕੁਝ ਬੋਲੇ ਨਹੀਂ। ਚੇਲੇ ਬੇਚੈਨ ਹੋ ਗਏ, ਆਸ਼ਰਮ ਵੀ ਆ ਗਏ, ਸੋਚਿਆ ਸੀ ਰਾਹ 'ਚ ਨਹੀਂ ਬੋਲਣਗੇ, ਆਸ਼ਰਮ ਬੋਲਣਗੇ। 2 ਦਿਨ ਲੰਘ ਗਏ, ਪਰ ਦੋਵੇਂ ਕੁਝ ਨਹੀਂ ਬੋਲੇ।
ਚੇਲੇ ਨਹੀਂ ਜਾਣਦੇ ਸਨ। ਜਦੋਂ ਸ਼ੂਨਯ ਹੋ ਗਿਆ, ਉਦੋਂ ਸ਼ਬਦ ਵੀ ਖਤਮ ਹੋ ਗਏ। ਸ਼ੂਨਯ ਬੋਲਦਾ ਨਹੀਂ, ਉਹ ਸਿਰਫ ਧਿਆਨ ਦੇ ਵਿੱਚ ਹੀ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਹਨ। ਕਬੀਰ ਤੇ ਫਰੀਦ ਵਿਚਕਾਰ ਬਹੁਤ ਕੁਝ ਵਗਿਆ, ਬਹੁਤ ਕੁਝ ਲੈਣ ਦੇਣ ਹੋਇਆ, ਪਰ ਕਿਸੇ ਨੂੰ ਵਿਖਾਈ ਨਾ ਦਿੱਤਾ। ਜਦੋਂ ਦੋ ਸ਼ੂਨਯ ਮਿਲਦੇ ਹਨ ਤਾਂ ਇੱਕ ਸ਼ੂਨਯ ਹੋ ਜਾਂਦਾ ਹੈ। ਵਾਰਤਾਲਾਪ ਕਿਵੇਂ ਹੋਵੇਗੀ ਜਦੋਂ ਦੋਵੇਂ ਹੀ ਸ਼ੂਨਯ ਹੋ ਗਏ? ਜਿਵੇਂ ਪਾਣੀ ਦੀਆਂ ਦੋ ਬੂੰਦਾਂ ਸਰਕਦੇ ਸਰਕਦੇ ਕੋਲ ਆਉਂਦੀਆਂ ਹਨ, ਫਿਰ ਇੱਕ ਹੀ ਬੂੰਦ ਹੋ ਜਾਂਦੀ ਹੈ। ਨਦੀ ਸਾਗਰ ਵਿੱਚ ਡਿੱਗਦੀ ਹੈ, ਇੱਕ ਹੀ ਦੂਜੇ ਨਾਲ ਡਿੱਗਦੀ ਹੋਈ ਇੱਕ ਹੋ ਜਾਂਦੀ ਹੈ। ਪਰ ਮੈਂ ਸਮਝ ਸਕਦਾ ਹਾਂ ਕਿ ਤੁਸੀਂ ਵੀ ਸਮਝ ਸਕਦੇ ਹੋ, ਜੇਕਰ 2 ਦਿਨ ਤੁਹਾਨੂੰ ਇੱਥੇ ਮੇਰੇ ਕੋਲ ਚੁੱਪਚਾਪ ਬੈਠਣਾ ਰਹਿਣਾ ਪਏ, ਉਸ ਚੁੱਪ ਦੀ ਉਮੀਦ ਹੋਵੇਗੀ, ਕੁਝ ਹੋਵੇਗਾ। ਹੁਣ ਉਹਨਾਂ ਦੇ ਚੇਲੇ ਇਹੀ ਸੋਚਦੇ ਸੀ ਕਿ ਦੋ ਪਰਮ ਗਿਆਨੀਆਂ ਦੇ ਵਿਚਾਲੇ ਗਿਆਨ ਦੀਆਂ ਗੱਲਾਂ ਹੋਣਗੀਆਂ, ਉਹਨਾਂ ਵਿੱਚੋਂ ਅੰਮ੍ਰਿਤ ਵਰਸੇਗਾ। ਪਰ ਉਹ ਦੋ ਪਰਮ ਗਿਆਨੀ ਮਿਲਦੇ ਸਾਰ ਹੀ ਚੁੱਪ ਹੋ ਗਏ, ਮੌਨ ਹੋ ਗਏ, ਸ਼ੂਨਯ ਹੋ ਗਏ। ਫਰੀਦ ਨੇ ਆਪਣੇ ਚੇਲਿਆਂ ਨੂੰ ਕਿਹਾ, ਜਿਹੜਾ ਸਾਹਮਣੇ ਸੀ ਉਹ ਬਿਨਾਂ ਬੋਲੇ ਸਮਝ ਸਕਦਾ ਸੀ। ਤੁਹਾਡੇ ਨਾਲ ਮੈਂ ਬੋਲਦਾ ਹਾਂ ਕਿ ਤੁਸੀਂ ਉਸ ਨੂੰ ਬਿਨਾਂ ਬੋਲੇ ਸਮਝ ਨਹੀਂ ਸਕਦੇ। ਕਬੀਰ ਨਾਲ ਬੋਲਦਾ ਹਾਂ ਤਾਂ ਮੈਂ ਨਾ ਸਮਝ ਸਿੱਧ ਹੁੰਦਾ, ਇਸ ਲਈ ਚੁੱਪ ਰਿਹਾ। ਹੋਰ ਬਹੁਤ ਲੈਣ ਦੇਣ ਹੋਇਆ, ਨਾ ਸਮਝੋ। ਤੁਹਾਨੂੰ ਵਿਖਾਈ ਨਹੀਂ ਪਿਆ ਕਿੰਨੀਆਂ ਕਿਰਨਾਂ ਉੱਥੇ ਆਈਆਂ, ਕਿੰਨਾ ਪ੍ਰਕਾਸ਼ ਹੋਇਆ। ਅਸੀਂ ਇੱਕ ਦੂਜੇ 'ਚ ਡੁੱਬੇ ਰਹੇ। ਉਹਨਾਂ ਕਿਹਾ, ਸਾਨੂੰ ਤਾਂ ਕੁਝ ਵਿਖਾਈ ਨਹੀਂ ਪਿਆ, ਕੁਝ ਸੁਣਾਈ ਨਹੀਂ ਪਿਆ, ਅਸੀਂ ਤਾਂ ਥੱਕ ਗਏ। ਕਬੀਰ ਦੇ ਚੇਲਿਆਂ ਨੇ ਵੀ ਪੁੱਛਿਆ, ਕੀ ਹੋਇਆ? ਅਜਿਹਾ ਤਾਂ ਕਦੇ ਨਹੀਂ ਹੁੰਦਾ। ਕਬੀਰ ਨੇ ਕਿਹਾ, ਦੋ ਧਿਆਨੀ ਮਿਲ ਜਾਣ, ਦੋ ਰੂਹਾਂ ਮਿਲ ਜਾਣ, ਉੱਥੇ ਕੋਈ ਸ਼ਬਦਾਂ ਦਾ ਅਰਥ ਨਹੀਂ ਹੁੰਦਾ। ਦੋ ਸ਼ੂਨਯ ਹੀ ਮਿਲ ਜਾਣ, ਉੱਥੇ ਸ਼ਬਦ ਨਹੀਂ, ਸਿਰਫ ਉੱਥੇ ਪ੍ਰਕਾਸ਼ ਹੁੰਦਾ ਹੈ। ਗੁਰੂ ਉਹੀ ਹੈ ਜਿਹੜਾ ਤੁਹਾਡੇ ਗਿਆਨ ਨੂੰ ਮਿਟਾ ਦੇਵੇ, ਕਿਉਂਕਿ ਤਦੇ ਹੀ ਪਰਮ ਗਿਆਨ ਦਾ ਜਨਮ ਹੁੰਦਾ ਹੈ। ਗੁਰੂ ਉਹੀ ਹੈ ਜਿਹੜਾ ਤੁਹਾਡੇ ਦੀਵੇ ਦੀ ਟਿਮਟਿਮਾਉਂਦੀ ਪੀਲੀ ਲੋਅ ਨੂੰ ਫੂਕ ਮਾਰ ਕੇ ਬੁਝਾ ਦੇਵੇ, ਕਿਉਂਕਿ ਉਸ ਦੇ ਬੁਝਦੇ ਹੀ ਤੁਹਾਡੀਆਂ ਅੱਖਾਂ ਮੂਹਰੇ ਇੱਕ ਮਹਾ ਸੂਰਜ ਉੱਠਦਾ ਹੈ। ਧਿਆਨ ਰੱਖਣਾ, ਇੱਕ ਨਿੱਕੀ ਜਿਹੀ ਕਿਰਕਿਰੀ, ਇੱਕ ਨਿੱਕਾ ਜਿਹਾ ਕਣ ਅੱਖ 'ਚ ਪੈ ਜਾਂਦਾ ਹੈ ਤਾਂ ਕਿੰਨੀ ਤਕਲੀਫ ਹੁੰਦੀ ਹੈ। ਗਿਆਨ ਵੀ ਇਸੇ ਤਰ੍ਹਾਂ ਹੈ। ਜੇਕਰ ਤੁਸੀਂ ਖਾਲੀ ਹੋ ਕੇ ਆਪਣੇ ਗੁਰੂ ਦੇ ਕੋਲ ਨਹੀਂ ਗਏ, ਜੇ ਤੁਸੀਂ ਪਹਿਲਾਂ ਹੀ ਆਪਣੇ ਆਪ ਨੂੰ ਅੰਦਰੋਂ ਭਰ ਕੇ ਗਏ ਹੋ, ਤਾਂ ਕੁਝ ਨਹੀਂ ਮਿਲੇਗਾ। ਗੁਰੂ ਕੋਲ ਜਾਣਾ ਹੈ ਤਾਂ ਆਪਣਾ ਗਿਆਨ ਨੂੰ ਛੱਡ ਦਿਓ, ਇੱਕ ਕੋਰੇ ਕਾਗਜ਼ ਦੇ ਵਾਂਗ ਹੋ ਜਾਓ, ਇੱਕ ਕੋਰਾ ਕਾਗਜ਼ ਲੈ ਕੇ ਜਾਓ ਕਿ ਉਹ ਤੁਹਾਡੇ ਉੱਪਰ ਕੁਛ ਲਿਖ ਦੇਵੇ। ਗੁਰੂ ਦੇ ਕੋਲ ਜਾਣਾ ਹੈ ਤਾਂ ਆਤਮ ਸਮਰਪਣ ਕਰ ਦਿਓ। ਗੁਰੂ ਦੇ ਕੋਲ ਜਾਣਾ ਹੈ ਤਾਂ ਆਪਣੇ ਆਪ ਨੂੰ ਖਤਮ ਕਰਕੇ ਦਿਓ। ਕਰਮ ਕਿਸੇ ਨੂੰ ਨਹੀਂ ਦਬਾਉਂਦਾ, ਕਰਤਾ ਦਾ ਭਾਵ ਦਬਾਉਂਦਾ ਹੈ। ਕਰਮ ਨਹੀਂ ਛੱਡਣੇ ਜਿਨ੍ਹਾਂ ਨੇ ਤੈਨੂੰ ਸਿਖਾਇਆ ਹੈ, ਕਰਮ ਛੱਡਣੇ ਹਨ ਉਹਨਾਂ ਨੇ ਨਾ ਸਮਝੀ ਦੀ ਗੱਲ ਸਿਖਾਈ। ਆਪਣੇ ਕਰਮ ਕਰਦੇ ਰਹੋ, ਪਰਮਾਤਮਾ ਦੇ ਰਸਤੇ 'ਚ ਤੁਰਦੇ ਰਹੋ, ਇੱਕ ਨਾ ਇੱਕ ਦਿਨ ਤੁਹਾਨੂੰ ਤੁਹਾਡੀ ਮੰਜ਼ਿਲ ਜ਼ਰੂਰ ਮਿਲ ਜਾਵੇਗੀ। ਉਹ ਹਰ ਇੱਕ ਕਣ ਕਣ ਵਿੱਚ ਮੌਜੂਦ ਹੈ। ਇਸ ਲਈ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇੱਧਰ ਪੈਰ ਨਾ ਕਰੋ। ਗਿਆਨੀ ਨੂੰ ਜਿਸ ਦਿਨ ਸਮਝ ਵਿੱਚ ਆਉਂਦਾ ਹੈ ਕਿ ਨਾ ਮੇਰਾ ਕੋਈ ਗਿਆਨ ਹੈ, ਨਾ ਕੋਈ ਕਰਤੱਵ ਹੈ ਤੇ ਨਾ ਹੀ ਕੋਈ ਹੈ, ਉਸ ਦਿਨ ਇੱਕ ਪਰਮ ਘਟਨਾ ਘਟਦੀ ਹੈ, ਜਿਸ ਤੋਂ ਬਾਅਦ ਉਸ ਨੂੰ ਪਰਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਮੈਂ ਪਿਛਲੀ ਵੀਡੀਓ 'ਚ ਕਿਹਾ ਸੀ, ਜੀਵਨ ਤਾਂ ਹਰ ਮਨੁੱਖ ਦਾ ਸਭ ਦਾ ਇੱਕੋ ਤਰ੍ਹਾਂ ਸ਼ੁਰੂ ਹੁੰਦਾ ਹੈ, ਪਰ ਅੰਤ ਹਰ ਕਿਸੇ ਦਾ ਵੱਖ ਹੈ। ਅੰਤ ਇੱਕੋ ਜਿਹਾ ਨਹੀਂ ਹੈ। ਪਰਮਾਤਮਾ ਨੇ ਹਰ ਵਿਅਕਤੀ ਨੂੰ ਜੀਵਨ ਦਿੱਤਾ ਹੈ, ਪਰ ਉਸ ਦਾ ਅੰਤ ਉਸ ਦੇ ਕਰਮਾਂ ਦੇ ਮੁਤਾਬਕ ਹੁੰਦਾ ਹੈ। ਗਿਆਨੀ ਤੇ ਪਰਮ ਗਿਆਨੀ ਵਿੱਚ ਇਹੀ ਅੰਤਰ ਹੁੰਦਾ ਹੈ। ਗਿਆਨੀ ਇੱਕ ਸਾਧਕ ਦੀ ਤਰ੍ਹਾਂ ਸਾਧੂ ਦੀ ਪੱਧਤੀ ਉੱਪਰ ਚੱਲਦਾ ਹੈ। ਪਰਮ ਗਿਆਨੀ ਉਸ ਸੰਤ ਵਾਂਗ ਹੁੰਦਾ ਹੈ ਜੋ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲੈਂਦਾ ਹੈ, ਜੋ ਆਪਣੀ ਰੂਹ ਤੱਕ ਪਹੁੰਚ ਜਾਂਦਾ ਹੈ।